ਆਪਾਂ ਇਹ ਲਗਾਤਾਰ ਦੇਖ ਸਕਦੇ ਹੈਗੇ ਆ ਵੀ ਜਿਹੜੀ ਪੰਜ ਸਦੀਆਂ ਦਾ ਵੈਰ ਅਫਜ਼ਲ ਅਹਿਸਨ ਰੰਧਾਵਾ ਨੇ ਕਿਹਾ, ਉਹਦੀ ਲਗਾਤਾਰ ਪ੍ਰਮੋਸ਼ਨ ਹੋ ਰਹੀ ਹੈ। ਸਿੱਖਾਂ ਦੇ ਡੈਮੋਕ੍ਰੈਟਿਕ ਐਂਡ ਪੀਸਫੁਲ ਐਜੀਟੇਸ਼ਨ ਨੂੰ ਵੀ ਕ੍ਰਸ਼ ਜਿਹੜਾ ਹਥਿਆਰਾਂ ਦੇ ਜ਼ੋਰ ਨਾਲ ਕਰਿਆ ਜਾ ਰਿਹਾ। ਜੇ ਉਹ ਡੈਮੋਕ੍ਰੈਟਿਕ ਗੌਰਮੈਂਟ ਸੀ ਤਾਂ ਉਹਨਾਂ ਨੂੰ ਡੈਮੋਕ੍ਰੈਟਿਕ ਕਦਮ ਚੁੱਕਣੇ ਚਾਹੀਦੇ ਸੀ। ਔਰ ਪੱਤਰਕਾਰ ਜਗਤਾਰ ਸਿੰਘ ਦੀਆਂ ਦੋ ਕਿਤਾਬਾਂ ਨੇ, ਉਹਦੇ ਵਿੱਚ ਉਹ ਦੱਸਦੇ ਆ, ਕਹਿੰਦੇ ਪੱਚੀ ਮਈ ਨੂੰ ਮੈਂ ਸੰਤ ਜਰਨੈਲ ਸਿੰਘ ਨਾਲ ਦੋ ਘੰਟੇ ਮੁਲਾਕਾਤ ਕਰਕੇ ਆਇਆ। ਉਹ ਕਹਿੰਦੇ ਵੀ ਸੰਤ ਜੀ ਕਹਿੰਦੇ ਸੀ ਵੀ ਮੈਂ ਮੋਰਚਾ ਨਹੀਂ ਲਾਇਆ, ਮੋਰਚਾ ਅਕਾਲੀ ਦਲ ਨੇ ਲਾਇਆ। ਜੇ ਸਰਕਾਰ ਅਕਾਲੀ ਦਲ ਨਾਲ ਕੋਈ ਰਿਸਪੈਕਟੇਬਲ ਸਮਝੌਤਾ ਕਰ ਲੈਂਦੀ ਹੈ, I have nothing to do with any, ਹੈ ਨਾ, ਵੀ ਐਨੀਥਿੰਗ, ਵੀ ਮੇਰਾ ਉਹਦੇ ਵਿੱਚ ਕੋਈ ਮਸਲਾ ਹੀ ਨਹੀਂ ਹੈ। ਤੇ ਉਹ ਕਹਿੰਦੇ ਵੀ ਉਹ ਤੋਂ ਬਾਅਦ ਮੈਂ ਰਘੁਨੰਦਨ ਲਾਲ ਭਾਟੀਆ ਨੂੰ ਮਿਲਿਆ, ਜਿਹੜੇ ਮੈਂਬਰ ਆਫ ਪਾਰਲੀਮੈਂਟ ਸੀਗੇ ਅੰਮ੍ਰਿਤਸਰ ਤੋਂ। ਰਘੁਨੰਦਨ ਲਾਲ ਭਾਟੀਆ ਨੂੰ ਮੈਂ ਅਠਾਈ ਮਈ ਨੂੰ ਮਿਲਿਆ ਤੇ ਰਘੁਨੰਦਨ ਲਾਲ ਭਾਟੀਆ ਨੇ ਵੀ ਇਹ ਕਿਹਾ, ਰਘੁਨੰਦਨ ਲਾਲ ਭਾਟੀਆ ਐਂਡ ਵਿਸ਼ਵਨਾਥ ਤਿਵਾੜੀ, ਜਿਹੜੇ ਬੀਪੀ ਤਿਵਾੜੀ ਜਿਹੜਾ ਚੰਡੀਗੜ੍ਹ ਤੋਂ ਐਮਪੀ ਬਣਿਆ, ਉਹਦੇ ਡੈਡੀ ਸੀਗੇ। ਇਹ ਦੋਵੇਂ ਸੰਤਾਂ ਨਾਲ ਇੰਦਰਾ ਗਾਂਧੀ ਦੇ ਏਲਚੀ ਸੀ। ਸੋ ਸੰਤਾਂ ਦੀ ਸਾਰੀ ਗੱਲਬਾਤ ਜਾਂ ਸੰਤਾਂ ਨਾਲ ਸਮਝੌਤੇ ਦੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ, ਉਹ ਰਘੁਨੰਦਨ ਲਾਲ ਭਾਟੀਆ ਐਂਡ ਵਿਸ਼ਵਨਾਥ ਤਿਵਾੜੀ ਦੇ ਰਾਹੀਂ ਹੁੰਦੀਆਂ ਸੀ। ਦੁਰਭਾਗਵਸ ਇਹ ਹੋਇਆ ਵੀ ਵਿਸ਼ਵਨਾਥ ਤਿਵਾੜੀ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਕੱਦ ਇੰਨਾ ਵੱਧ ਗਿਆ, ਉਹਨਾਂ ਦੇ ਵਿਰੋਧੀ ਜਿਹੜੇ ਪ੍ਰੋਫੈਸਰਾਂ ਦੇ ਧੜੇ ਸੀ, ਉਹਨਾਂ ਨੇ ਗੁੰਡਿਆਂ ਨੂੰ ਪੈਸੇ ਦੇ ਕੇ ਸੋ ਵਿਸ਼ਵਨਾਥ ਤਿਵਾੜੀ ਦਾ ਕਤਲ ਕਰਵਾ ਦਿੱਤਾ। ਉਹ ਸੰਤਾਂ ਦੇ ਹੁੰਦਿਆਂ ਹੀ ਉਹ ਕਤਲ ਆ ਜਿਹੜਾ ਕਰਵਾ ਦਿੱਤਾ ਸੀਗਾ। ਸੋ ਇਸ ਤਰ੍ਹਾਂ ਹੋਇਆ। ਰਘੁਨੰਦਨ ਲਾਲ ਭਾਟੀਆ ਕਹਿੰਦੇ ਵੀ ਅਠਾਈ ਮਈ ਤੱਕ ਵੀ ਸੰਤਾਂ ਦਾ ਇਹ ਸੀਗਾ ਵੀ ਕੋਈ ਰਿਸਪੈਕਟੇਬਲ ਜਿਹੜਾ ਸਮਝੌਤਾ ਕਰ ਲਿਆ ਜਾਵੇ, ਪਰ ਸਰਕਾਰ ਕਿਉਂਕਿ ਬੈਂਟ ਸੀ ਵੀ ਨਹੀਂ, ਅਸੀਂ ਡੈਮੋਕ੍ਰੈਟਿਕ ਪ੍ਰੋਸੈਸ 'ਚੋਂ ਨਹੀਂ ਜਾਣਾ, ਸਿੱਖਾਂ ਨੂੰ ਸਬਕ ਸਿਖਾਉਣਾ, ਜਿਹੜਾ ਸਬਕ ਕਿਸੇ ਸਮੇਂ ਗੁਰੂ ਅਰਜਨ ਪਾਤਸ਼ਾਹ ਨੂੰ ਸਿਖਾਉਣ ਦਾ ਯਤਨ ਹੋਇਆ, ਜਿਹੜਾ ਸਬਕ ਕਿਸੇ ਸਮੇਂ ਗੁਰੂ ਤੇਗ ਬਹਾਦਰ ਜੀ ਨੂੰ ਸਿਖਾਉਣ ਦਾ ਯਤਨ ਹੋਇਆ, ਜਿਹੜਾ ਸਬਕ ਵੱਡੇ ਤੇ ਛੋਟੇ ਘੱਲੂਘਾਰੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ, ਭਾਈ ਮਨੀ ਸਿੰਘ ਨੂੰ, ਭਾਈ ਮਤੀ ਦਾਸ ਨੂੰ ਸਿਖਾਉਣ ਦਾ ਯਤਨ ਹੋਇਆ। It was continuity of history. ਜਿਹੜਾ ਉੱਨੀ ਸੌ ਚੁਰਾਸੀ ਆ, ਟਵੰਟੀਥ ਸੈਂਚੁਰੀ ਵਿੱਚ ਉਹ ਜਿਹੜਾ ਉਹਦਾ ਕਲਾਈਮੈਕਸ ਆ ਉਹ ਹੁੰਦਾ। ਪਰ ਉਹਦੇ ਚੋਂ ਵੱਡੀ ਗੱਲ ਇਹ ਹੋਈ ਵੀ ਸਿੱਖ ਚੇਤਨ ਹੋ ਗਏ। ਸਾਡੇ ਲਈ ਉਹਦੇ ਪੋਜ਼ੀਟਿਵ ਫੈਕਟਰ ਨੇ, ਸਿੱਖਾਂ ਵਿੱਚ ਚੇਤਨਤਾ ਆ ਗਈ, who we are, where we come from, ਹਾਂ, when we decayed and what is our political destiny. ਸੋ ਜਦੋਂ ਤੱਕ ਸਾਨੂੰ ਇਹ ਰਹੇਗਾ, ਇਹ ਸਵਾਲ ਸਾਡੇ ਆਲੇ ਦੁਆਲੇ ਘੁੰਮਦੇ ਰਹਿਣਗੇ, ਤਾਂ ਸਾਨੂੰ ਲੱਗਦਾ ਵੀ ਜਿਹੜਾ ਜ਼ਮੀਰਾਂ ਨਹੀਂ ਮਰਨਗੀਆਂ, ਜ਼ਮੀਰਾਂ ਹਮੇਸ਼ਾ ਜਾਗਦੀਆਂ ਰਹਿਣਗੀਆਂ। ਸੋ ਸੰਤ ਜੀ ਨੇ ਕਿਹਾ ਸੀ ਵੀ ਜ਼ਮੀਰਾਂ ਜਾਗਦੀਆਂ ਰੱਖਣੀਆਂ। ਇਹ ਸਵਾਲ ਜਦੋਂ ਅਸੀਂ ਉੱਨੀ ਸੌ ਚੁਰਾਸੀ ਨੇ ਸਾਨੂੰ ਸਾਡਾ ਨੈਸ਼ਨਲ ਸੈਲਫ ਰੀਡਿਸਕਵਰ ਕਰਨ ਦਾ ਮੌਕਾ ਦਿੱਤਾ, ਇਹੋ ਹੀ ਸਾਡੀ ਪ੍ਰਾਪਤੀ ਆ। ਔਰ ਇਸ ਪ੍ਰਾਪਤੀ ਨੂੰ ਜੇ ਕੌਮ ਲਗਾਤਾਰ ਆਪਣੇ ਨਾਲ ਰੱਖੇਗੀ ਤਾਂ ਸਾਨੂੰ ਲੱਗਦਾ ਜਿਹੜੀ ਪੋਲੀਟੀਕਲ ਡੈਸਟਨੀ ਸੈੱਟ ਹੋਈ ਆ, ਉਹਦਾ ਵੀ ਕਿਸੇ ਨਾ ਕਿਸੇ ਦਿਨ, ਚਾਹੇ ਸਾਲਾਂ ਬੱਧੀ ਹੋ ਜੇ, ਚਾਹੇ ਸੌ ਸਾਲ ਨੂੰ ਹੋਵੇ, ਉਹ ਪੋਲੀਟੀਕਲ ਡੈਸਟਨੀ ਨੂੰ ਅਸੀਂ ਆਪਣੇ ਹੱਥ ਵਿੱਚ ਕਰ ਸਕਦੇ ਹਾਂ। ਸੋ ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।